ਸਲਾਮ ਜੀ ਸਾਰੀ ਸੰਗਤ ਨੂੰ ਫਕੀਰਾ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ ਬਲੀਆ ਦੇ ਬਲੀ ਪੀਰਾ ਦੇ ਪੀਰ ਪੀਰ ਮੇਰੇ ਦਸਤਗੀਰ ਜਨਾਬ ਗੋਂਸੇ ਆਜਮ ਜੀ ਅੱਜ ਉਹ ਨਦੀ 11ਵੇਂ ਸ਼ਰੀਫ ਦਾ ਦਿਨ ਜੇ ਤੇ ਸਾਰੇ ਸੰਗਤ ਨੂੰ 11ਵੇਂ ਸ਼ਰੀਫ ਦੀਆਂ ਲੱਖ ਲੱਖ ਮੁਬਾਰਕਾਂ ਸੰਗਤ ਜੀ ਅੱਜ ਤੁਸੀਂ ਜਨਾਬ ਗੋਂਸੇ ਆਜਮ ਜੀ ਨੂੰ ਸਜਦਾ ਸਲਾਮ ਕਰਕੇ ਤੇ 11ਵੇਂ ਸ਼ਰੀਫ ਦਾ ਖਤਮ ਦਵਾਨਾ ਜੇ ਸੰਗਤ ਜੀ ਅੱਜ 24 ਤਰੀਕ ਦੀ ਐਤਵਾਰ ਜੇ ਅਸੀਂ ਸਾਰਿਆਂ ਨੇ ਸ਼ਾਮ ਦੇ ਸਮੇਂ ਜਿੰਨੇ ਕੇ ਸਮੇਂ ਅਸੀਂ ਖਤਮ ਦਵਾਈ ਦਾ ਸਵਾ ਕੇ 6 6:30 ਦੇ ਵਿੱਚ ਅਸੀਂ ਸਾਰਿਆਂ ਨੇ 11ਵੇਂ ਸ਼ਰੀਫ ਦਾ ਖਤਮ ਦਵਾਨਾ ਜੇ ਸੰਗਤ ਜੀ ਨੇਕ ਤੇ ਜੈ ਜੀ ਦਵਾਵਾ ਇੱਕ ਦੂਜੇ ਲਈ ਕਰਨੀਆਂ ਆਪਣੇ ਲਈ ਕਰਨੀਆਂ ਸੱਚੀ ਸਰਕਾਰ ਜਨਾਬ ਗੋਂਸੇ ਅਜਮ ਜੀ ਨੂੰ ਸਜਦਾ ਸਲਾਮ ਕਰਨਾ ਸੰਗਤ ਜੀ ਖਤਮ ਦਵਾਨ ਤੋਂ ਬਾਅਦ ਕੁਝ ਸਮਾਨ ਦਾਤਾ ਦੇ ਅੱਗੇ ਬੈਠ ਕੇ ਉਹਨਾਂ ਦੇ ਚਰਨਾ ਵਿੱਚ ਬੈਠ ਕੇ ਹਾਜਰੀ ਜ਼ਰੂਰ ਕਰਨੀ ਜੇ ਆਪਣੇ ਦੇਲ ਦੀਆਂ ਗੱਲਾਂ ਸੱਚੀ ਸਰਕਾਰ ਦੇ ਅੱਗੇ ਰੱਖਣੀਆਂ ਜੇ ਸੰਗਤ ਜੀ ਦਾ ਤਾਂ ਨਜ਼ਰ ਕਰਮ ਕਰੇ ਸਭ ਤੇ ਸਭ ਦੇ ਸਿਰ ਤੇ ਮੇਰ ਪਰਿਆ ਹੱਥ ਰੱਖੇ ਸੰਗਤ ਜੀ ਇਹ ਗੱਲ ਸਾਰਿਆਂ ਤੱਕ ਪਚਾ ਦਿਓ ਕਿ ਅੱਜ 11ਵੀਂ ਸ਼ਰੀਫ ਜੇ ਕੋਈ ਰਹਿ ਨਾ ਜਾਵੇ ਅੱਜ 11ਵੀਂ ਸ਼ਰੀਫ ਜੇ ਅੱਜ ਅਸੀਂ ਆਪਣੀ ਸੱਚੀ ਸਰਕਾਰ ਦੇ ਅੱਗੇ ਉਹ ਫਰਿਆਦ ਕਰਨੀ ਜੇ ਜਿਹਦੀ ਸਾਨੂੰ ਜ਼ਰੂਰਤ ਹੈ ਤੇ ਜਰੂਰਤ ਸਾਨੂੰ ਕੀ ਦੀ ਆ ਦਾਤਾ ਦੀ ਆ ਅਗਰ ਦਾਤਾ ਸਾਡੇ ਨਾਲ ਹੈ ਸੱਚੀ ਸਰਕਾਰ ਸਾਡੇ ਨਾਲ ਹੈ ਤਾਂ ਸਭ ਕੁਝ ਸਾਨੂੰ ਮਿਲੇਗਾ ਸੰਗਤ ਜੀ ਜੇ ਅਸੀਂ ਦਾਤਾ ਨੂੰ ਕਹੀਏ ਕਿ ਸਾਨੂੰ ਆ ਦੇ ਦੇ ਆ ਦੇ ਦੇ ਉਹਦੇ ਨਾਲੋਂ ਜ਼ਰੂਰੀ ਹੈ ਕਿ ਦਾਤਾ ਕੋਲੋਂ ਦਾਤਾ ਨੂੰ ਹੀ ਮੰਗਿਆ ਜਾਵੇ ਫੇਰ ਦਾਤਾ ਨਜ਼ਰ ਕਰਮ ਕਰਨਗੇ ਸੰਗਤ ਜੀ ਇੱਕ ਵਾਰੀ ਫੇਰ ਤੋਂ ਆਖਦੇ ਹਾਂ ਕਿ 11ਵੇਂ ਸ਼ਰੀਫ ਦੀ ਆ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸੰਗਤ ਜੀ ਉਮੀਦ ਕਰਦੇ ਹਾਂ ਕਿ ਅਸੀਂ ਸਾਰੇ ਰਲ ਮਿਲ ਕੇ ਮੇਰਾ ਗੋਸਪਕ ਸਰਕਾਰ ਜੀ ਨੂੰ ਸ਼ਾਮ ਨੂੰ 11ਵੇਂ ਸ਼ਰੀਫ ਦਾ ਖਤਮ ਦਵਾਵਾਂਗੇ ਆਪਣੇ ਲਈ ਤੇ ਇੱਕ ਦੂਜੇ ਲਈ ਦੁਆਵਾ ਕਰਾਂਗੇ ਸੰਗਤ ਜੀ ਅੱਜ ਦੇ ਵੀਡੀਓ ਵਿੱਚ ਬਸ ਇੰਨਾ ਹੀ ਸੰਗਤ ਜੀ ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ ਨਹੀਂ ਤਾਂ ਜੈ ਪੀਰਾ ਦੀ ਲਿਖ ਕੇ ਜ਼ਰੂਰ ਜਾਇਓ ਅਸੀਂ ਤੁਹਾਡਾ ਤੇਹ ਦਿਲੋਂ ਸਵਾਗਤ ਕਰਾਂਗੇ ਤਦ ਤੱਕ ਲਈ ਰੱਬ ਰੱਖਾ ਰੱਬ ਰੱਖਾ ਰੱਬ ਰੱਖਾ